ਏਰੀਆਂ ਤੋਂ, ਦਸੂਹੇ ਤੋਂ, ਬਟਾਲੇ ਤੋਂ, ਜਿੱਥੇ ਜਿੱਥੇ ਵੀ ਸੀਗੀ, ਉਹ ਮੈਂ ਤੇ ਡੀ ਸਾਹਿਬ ਨੇ ਗੱਲ ਕਰਕੇ ਤੇ ਮੇਰੇ ਖਿਆਲ 20-22 ਮਿੰਟ ਲਾਏ ਆ। ਉੱਥੋਂ ਗੱਡੀਆਂ ਆਉਂਦੀਆਂ ਪਠਾਨਕੋਟ ਤੋਂ ਤੇ ਸਾਰੇ ਏਰੀਏ ਤੋਂ। ਮੇਰੇ ਕੋਲ ਆਪਦੀ ਵੀ ਫਾਇਰ ਬ੍ਰਿਗੇਡ ਦੀਆਂ ਨਵੀਆਂ ਗੱਡੀਆਂ ਸੀਗੀਆਂ ਤੇ ਮੌਕੇ ਤੇ ਕਮੇਟੀ ਪ੍ਰਧਾਨ ਬਲਜੀਤ ਪਾੜਾ ਜੀ ਆਏ ਆ ਤੇ ਸਾਰੇ ਅਸੀਂ ਆਏ ਆ ਤੇ ਪ੍ਰਮਾਤਮਾ ਦਾ ਸ਼ੁਕਰ ਆ ਕਿ ਲਗਭਗ ਅੱਗ ਤੇ ਕਾਬੂ ਪਾਇਆ ਗਿਆ।
90% ਅੱਗ ਤੇ ਕਾਬੂ ਪਾਇਆ ਜਾ ਚੁੱਕਿਆ ਜੀ।
90% ਤੇ ਪਾਇਆ ਗਿਆ, ਸਿਰਫ ਬੇਸਮੈਂਟ 'ਚ ਆ। ਦੋ ਵਾਰੀ ਅਸੀਂ ਅੰਦਰ ਗਏ ਆ, ਪਰ ਅੰਦਰ ਆਕਸੀਜਨ ਦੀ ਕਮੀ ਆ, ਉਹਦੇ ਕਰਕੇ ਹੁਣ ਸਾਈਡ ਤੋਂ ਇੱਕ ਹੋਲ ਹੈਗਾ ਕਿਸੇ ਦੇ ਘਰ ਦੇ ਉੱਤੋਂ ਦੀ ਆ ਕੇ ਉੱਥੇ ਲੱਗੇ ਹੋਏ ਆ। ਤੇ ਨੀਚੇ ਵੀ ਮੈਂ ਉਹਨੂੰ ਕਿਹਾ ਬ੍ਰਦਰ ਨੂੰ, ਇੱਕ ਹੱਲਾ ਫੇਰ ਮਾਰੀਏ ਤੇ ਹੈਲਮਟ ਪਾ ਕੇ ਅੰਦਰ। ਜਦੋਂ ਮੇਰਾ ਲਾਸਟ ਇਹੋ ਹੀ ਅੱਗ ਰਹਿ ਗਈ ਆ, ਬਾਕੀ ਸਾਰੀ ਖਤਮ ਹੋ ਗਈ ਆ। 2.5 ਘੰਟੇ ਤੋਂ ਵੱਧ ਹੋ ਗਏ, ਹੁਣ ਤੇ 12:15 ਹੋ ਗਏ ਆ। ਤੇ ਚਲੋ ਕੋਈ ਗੱਲ ਤੇ ਦੇਖੋ ਵੀ ਜਾਨ ਮਾਲ ਜਿਹੜਾ ਉਹ ਬਚ ਗਿਆ, ਇਹ ਨੁਕਸਾਨ ਤੇ ਪੂਰੇ ਹੋ ਜਾਣਗੇ, ਕਿਸੇ ਦੀ ਜਾਨ ਨਹੀਂ ਗਈ। ਕਿਉਂਕਿ ਅੱਜ ਇਸ ਦੁਕਾਨ ਤੇ ਬੈਠੇ ਆ, ਇਹ ਸਾਰੀ ਆਇਲ ਵਾਲੀ ਦੁਕਾਨ ਆ।
ਹਾਂ ਹਾਂ ਹਾਂ
ਇਹਦੇ ਅੰਦਰ ਵੀ ਕਿਤੇ ਸਾਈਡ ਤੇ ਸਿਲੰਡਰ ਪਏ ਸੀ, ਉਹ ਕਢਵਾਏ ਆ। ਤੇ ਜੇ ਸਿਲੰਡਰਾਂ ਨੂੰ ਅੱਗ ਲੱਗ ਜਾਂਦੀ ਤੇ ਮੇਰੇ ਖਿਆਲ ਬਹੁਤ ਜ਼ਿਆਦਾ ਤਬਾਹੀ ਹੋਣੀ ਸੀ।
ਹੂੰ ਹੂੰ।
ਉਹ ਮੌਕੇ ਤੇ ਆ ਕੇ ਸਾਰਾ ਹੈਂਡਲ ਹੋ ਗਿਆ। ਤੇ ਫਾਇਰ ਬ੍ਰਿਗੇਡ ਦੇ ਸਾਰੇ ਜਿਹੜੇ ਬੰਦੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਜੇ ਇਹ ਅਜੇ ਵੀ ਲੱਗੇ ਆ, ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਸਾਰੇ ਮੇਰੇ ਨਾਲ ਲੱਗੇ ਨੇ। ਮੇਰਾ ਲੱਗਣ ਦਾ ਇਹੀ ਮਕਸਦ ਸੀਗਾ ਵੀ ਇੱਕ ਤੇ ਕਾਬੂ ਪੈ ਜੇ, ਇੱਕ ਇਹਨਾਂ ਦਾ ਮੋਰਲ ਅਪ ਹੋਏ, ਕਿਉਂਕਿ ਮੈਂ ਪਬਲਿਕ ਦਾ ਨੁਮਾਇੰਦਾ। ਮੇਰੀ ਹਮੇਸ਼ਾ ਆਦਤ ਆ, ਤੁਹਾਨੂੰ ਪਹਿਲਾਂ ਵੀ ਪਤਾ। ਮੈਨੂੰ ਫਾਇਰ ਬ੍ਰਿਗੇਡ ਵਾਲੇ ਮੁੰਡਿਆਂ ਨੇ ਵੀ ਬਹੁਤ ਕੰਪੈਲ ਕੀਤਾ ਅੰਦਰੋਂ ਬਾਹਰ ਜਾਣ ਲਈ ਵੀ ਲੈਂਟਰ ਡਿੱਗ ਜਾਏਗਾ। ਮੈਂ ਇੱਕੋ ਗੱਲ ਕਹੀ ਹੈ ਕਿ ਜਿੱਦਾਂ ਦੀ ਜਾਨ ਤੁਹਾਡੀ, ਉੱਦਾਂ ਦੀ ਮੇਰੀ ਹੈ। ਮੈਂ ਕਿਹਾ ਜਾਵਾਂਗੇ ਤੇ ਇਕੱਠੇ ਜਾਵਾਂਗੇ, ਰਵਾਂਗੇ ਤੇ ਇਕੱਠੇ ਰਵਾਂਗੇ। ਇਸ ਕਰਕੇ ਮੈਂ ਤੁਹਾਨੂੰ ਮੇਰੀ ਨੇਚਰ ਦਾ ਪਤਾ ਕਿ ਮੈਂ ਅੱਗੇ ਹੋ ਕੇ ਕੰਮ ਕਰਦਾ, ਚਾਹੇ ਉਦੋਂ ਵੀ ਸੀਗਾ ਪਿਛਲੇ ਔਖੇ ਸਮੇਂ 'ਚ ਤੇ ਅੱਜ ਵੀ। ਮੈਂ ਨਹੀਂ ਕਦੀ ਇਹ ਗੱਲ ਦੇਖਿਆ, ਜਿਹਦੇ ਸਾਹ ਉਹ ਲਿਖੇ ਆ ਉਹ ਆਉਣੇ ਆਉਣੇ ਐਡੀ ਕੋਈ। ਏਰੀਆਂ ਤੋਂ, ਦਸੂਹੇ ਤੋਂ, ਬਟਾਲੇ ਤੋਂ, ਜਿੱਥੇ ਜਿੱਥੇ ਵੀ ਸੀਗੀ, ਉਹ ਮੈਂ ਤੇ ਡੀ ਸਾਹਿਬ ਨੇ ਗੱਲ ਕਰਕੇ ਤੇ ਮੇਰੇ ਖਿਆਲ 20-22 ਮਿੰਟ ਲਾਏ ਆ। ਉੱਥੋਂ ਗੱਡੀਆਂ ਆਉਂਦੀਆਂ ਪਠਾਨਕੋਟ ਤੋਂ ਤੇ ਸਾਰੇ ਏਰੀਏ ਤੋਂ। ਮੇਰੇ ਕੋਲ ਆਪਦੀ ਵੀ ਫਾਇਰ ਬ੍ਰਿਗੇਡ ਦੀਆਂ ਨਵੀਆਂ ਗੱਡੀਆਂ ਸੀਗੀਆਂ ਤੇ ਮੌਕੇ ਤੇ ਕਮੇਟੀ ਪ੍ਰਧਾਨ ਬਲਜੀਤ ਪਾੜਾ ਜੀ ਆਏ ਆ ਤੇ ਸਾਰੇ ਅਸੀਂ ਆਏ ਆ ਤੇ ਪ੍ਰਮਾਤਮਾ ਦਾ ਸ਼ੁਕਰ ਆ ਕਿ ਲਗਭਗ ਅੱਗ ਤੇ ਕਾਬੂ ਪਾਇਆ ਗਿਆ।
90% ਅੱਗ ਤੇ ਕਾਬੂ ਪਾਇਆ ਜਾ ਚੁੱਕਿਆ ਜੀ।
90% ਤੇ ਪਾਇਆ ਗਿਆ, ਸਿਰਫ ਬੇਸਮੈਂਟ 'ਚ ਆ। ਦੋ ਵਾਰੀ ਅਸੀਂ ਅੰਦਰ ਗਏ ਆ, ਪਰ ਅੰਦਰ ਆਕਸੀਜਨ ਦੀ ਕਮੀ ਆ, ਉਹਦੇ ਕਰਕੇ ਹੁਣ ਸਾਈਡ ਤੋਂ ਇੱਕ ਹੋਲ ਹੈਗਾ ਕਿਸੇ ਦੇ ਘਰ ਦੇ ਉੱਤੋਂ ਦੀ ਆ ਕੇ ਉੱਥੇ ਲੱਗੇ ਹੋਏ ਆ। ਤੇ ਨੀਚੇ ਵੀ ਮੈਂ ਉਹਨੂੰ ਕਿਹਾ ਬ੍ਰਦਰ ਨੂੰ, ਇੱਕ ਹੱਲਾ ਫੇਰ ਮਾਰੀਏ ਤੇ ਹੈਲਮਟ ਪਾ ਕੇ ਅੰਦਰ। ਜਦੋਂ ਮੇਰਾ ਲਾਸਟ ਇਹੋ ਹੀ ਅੱਗ ਰਹਿ ਗਈ ਆ, ਬਾਕੀ ਸਾਰੀ ਖਤਮ ਹੋ ਗਈ ਆ। 2.5 ਘੰਟੇ ਤੋਂ ਵੱਧ ਹੋ ਗਏ, ਹੁਣ ਤੇ 12:15 ਹੋ ਗਏ ਆ। ਤੇ ਚਲੋ ਕੋਈ ਗੱਲ ਤੇ ਦੇਖੋ ਵੀ ਜਾਨ ਮਾਲ ਜਿਹੜਾ ਉਹ ਬਚ ਗਿਆ, ਇਹ ਨੁਕਸਾਨ ਤੇ ਪੂਰੇ ਹੋ ਜਾਣਗੇ, ਕਿਸੇ ਦੀ ਜਾਨ ਨਹੀਂ ਗਈ। ਕਿਉਂਕਿ ਅੱਜ ਇਸ ਦੁਕਾਨ ਤੇ ਬੈਠੇ ਆ, ਇਹ ਸਾਰੀ ਆਇਲ ਵਾਲੀ ਦੁਕਾਨ ਆ।
ਹਾਂ ਹਾਂ ਹਾਂ।
ਇਹਦੇ ਅੰਦਰ ਵੀ ਕਿਤੇ ਸਾਈਡ ਤੇ ਸਿਲੰਡਰ ਪਏ ਸੀ, ਉਹ ਕਢਵਾਏ ਆ। ਤੇ ਜੇ ਸਿਲੰਡਰਾਂ ਨੂੰ ਅੱਗ ਲੱਗ ਜਾਂਦੀ ਤੇ ਮੇਰੇ ਖਿਆਲ ਬਹੁਤ ਜ਼ਿਆਦਾ ਤਬਾਹੀ ਹੋਣੀ ਸੀ।
ਹੂੰ ਹੂੰ।
ਉਹ ਮੌਕੇ ਤੇ ਆ ਕੇ ਸਾਰਾ ਹੈਂਡਲ ਹੋ ਗਿਆ ਤੇ ਫਾਇਰ ਬ੍ਰਿਗੇਡ ਦੇ ਸਾਰੇ ਜਿਹੜੇ ਬੰਦੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਜੇ ਇਹ ਅਜੇ ਵੀ ਲੱਗੇ ਆ, ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਸਾਰੇ ਮੇਰੇ ਨਾਲ ਲੱਗੇ ਨੇ। ਮੇਰਾ ਲੱਗਣ ਦਾ ਇਹੀ ਮਕਸਦ ਸੀਗਾ ਵੀ ਇੱਕ ਤੇ ਕਾਬੂ ਪੈ ਜੇ, ਇੱਕ ਇਹਨਾਂ ਦਾ ਮੋਰਲ ਅਪ ਹੋਏ, ਕਿਉਂਕਿ ਮੈਂ ਪਬਲਿਕ ਦਾ ਨੁਮਾਇੰਦਾ। ਮੇਰੀ ਹਮੇਸ਼ਾ ਆਦਤ ਆ, ਤੁਹਾਨੂੰ ਪਹਿਲਾਂ ਵੀ ਪਤਾ। ਮੈਨੂੰ ਫਾਇਰ ਬ੍ਰਿਗੇਡ ਵਾਲੇ ਮੁੰਡਿਆਂ ਨੇ ਵੀ ਬਹੁਤ ਕੰਪੈਲ ਕੀਤਾ ਅੰਦਰੋਂ ਬਾਹਰ ਜਾਣ ਲਈ ਵੀ ਲੈਂਟਰ ਡਿੱਗ ਜੇਗਾ। ਮੈਂ ਇੱਕੋ ਗੱਲ ਕਹੀ ਹੈ ਕਿ ਜਿੱਦਾਂ ਦੀ ਜਾਨ ਤੁਹਾਡੀ, ਉੱਦਾਂ ਦੀ ਮੇਰੀ ਹੈ। ਮੈਂ ਕਿਹਾ ਜਾਵਾਂਗੇ ਤੇ ਇਕੱਠੇ ਜਾਵਾਂਗੇ, ਰਵਾਂਗੇ ਤੇ ਇਕੱਠੇ ਰਵਾਂਗੇ। ਇਸ ਕਰਕੇ ਮੈਂ ਤੁਹਾਨੂੰ ਮੇਰੀ ਨੇਚਰ ਦਾ ਪਤਾ ਕਿ ਮੈਂ ਅੱਗੇ ਹੋ ਕੇ ਕੰਮ ਕਰਦਾ, ਚਾਹੇ ਉਦੋਂ ਵੀ ਸੀਗਾ ਪਿਛਲੇ ਔਖੇ ਸਮੇਂ 'ਚ ਤੇ ਅੱਜ ਵੀ। ਮੈਂ ਨਹੀਂ ਕਦੀ ਇਹ ਗੱਲ ਦੇਖਿਆ, ਜਿਹਦੇ ਸਾਹ ਉਹ ਲਿਖੇ ਆ ਉਹ ਆਉਣੇ ਆਉਣੇ, ਐਡੀ ਕੋਈ।